ਜੀ ਸਰੋਤਿਓ, ਤੁਸੀਂ ਸੁਣ ਰਹੇ ਹੋ ਸਟੂਡੀਓ 974 ਤੇ ਸਵੇਰ ਦੀ ਸਤਵਾਰੀ ਸਭਾ ਰੇਡੀਓ Qaumi Awaaz ਤੇ। ਸਾਡੇ ਨਾਲ ਜੁੜ ਚੁੱਕੇ ਨੇ ਸਾਬਕਾ ਡੀਜੀਪੀ ਪੰਜਾਬ ਪੁਲਿਸ ਸ਼ਸ਼ੀਕਾਂਤ ਜੀ। ਉਹਨਾਂ ਦੇ ਨਾਲ ਅਸੀਂ ਗੱਲ ਕਰਨੀ ਹੈ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਕੋਟਕਪੂਰਾ ਦੇ ਵਿੱਚ ਤੇ ਮੋਗੇ ਦੇ ਵਿੱਚ ਜੋ ਪੁਲਿਸ ਵੱਲੋਂ ਗੋਲੀ ਚਲਾਈ ਗਈ ਹੈ, ਉਹਦੇ ਸੰਦਰਭ ਦੇ ਵਿੱਚ ਕੀ ਟੈਕਨੀਕੈਲਿਟੀਜ਼ ਸੀ ਅਤੇ ਪੁਲਿਸ ਦਾ ਰੋਲ ਕਿਵੇਂ ਰਿਹਾ। ਡੀਜੀਪੀ ਸ਼ਸ਼ੀਕਾਂਤ ਜੀ, ਤੁਹਾਡਾ ਰੇਡੀਓ Qaumi Awaaz ਨਾਲ ਜੁੜਨ ਲਈ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ।
ਤੁਹਾਨੂੰ ਜਿਹਨੇ ਸਾਡੇ ਸਰੋਤਾ ਹੈਗੇ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਸ਼ਸ਼ੀਕਾਂਤ ਜੀ, ਤੁਸੀਂ ਬਹੁਤ ਉੱਚੇ ਅਹੁਦੇ ਤੇ ਰਹਿ ਕੇ ਕੰਮ ਕੀਤਾ ਹੈ ਪੁਲਿਸ ਦੇ ਵਿੱਚ, ਬੜੀਆਂ ਘਟਨਾ ਤੁਹਾਡੇ ਹੁੰਦੇ ਹੋਏ ਲੰਘੀਆਂ ਨੇ। ਤੁਸੀਂ ਫਿਲਹਾਲ ਜਿਹੜੀ ਇਹ ਘਟਨਾ ਵਾਪਰੀ ਹੈ ਜਿਹਦੇ ਵਿੱਚ ਪੁਲਿਸ ਨੇ ਗੋਲੀ ਚਲਾਈ ਹੈ, ਇਸ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ?
ਜਿਹੜਾ ਕੁਝ ਹੋਇਆ ਹੈਗਾ, ਸ਼ੁਰੂਆਤ ਹੋਈ ਹੈਗੀ ਹੈ ਕੋਈ, ਅਜੇ ਤੇ ਇਨਕੁਆਇਰੀ ਸ਼ਾਇਦ ਹੋਣੀ ਬਾਕੀ ਹੈਗੀ ਹੈ, ਅਜੇ ਕਿਸੇ ਤੇ ਪੁੱਛਣਾ ਔਖਾ ਹੈਗਾ, ਪਰ ਇਹ ਜਾਪਦਾ ਹੈਗਾ ਜਿਹੜਾ ਕੁਝ ਵੀ ਹੋਇਆ ਹੈ ਕੋਈ ਕਨਸਪੀਰੇਸੀ ਤੇ ਸੀ, ਔਰ ਕਨਸਪੀਰੇਸੀਜ਼ ਪੰਜਾਬ ਦੇ ਵਿੱਚ ਕਾਫੀ ਸਮੇਂ ਤੋਂ ਚੱਲ ਰਹੀ ਹੈਗੀਆਂ ਨੇ।
ਜੀ ਜੀ ਜੀ
ਚਾਹੇ ਤੁਸੀਂ ਗੱਲ ਕਰੋ ਕਿ 2007 ਜਦੋਂ ਡੇਰਾ ਸੱਚਾ ਸੌਦਾ ਹੈਗਾ ਉਹਨਾਂ ਦੇ ਨਾਲ ਹੋਇਆ ਸੀ, ਜਿਹੜਾ ਪ੍ਰੋਬਲਮ ਹੋਈ ਸੀ ਉਸ ਵੇਲੇ ਕਾਫੀ ਪੰਜਾਬੀਆਂ ਦੀ, ਕਾਫੀ ਲੋਕਾਂ ਦੀ ਜਾਨ ਗਈ ਸੀ, ਜਾਨ ਮਾਲ ਦਾ ਨੁਕਸਾਨ ਹੋਇਆ ਸੀ। ਉਸ ਵੇਲੇ ਕੋਸ਼ਿਸ਼ ਹੋਈ ਸੀ ਕਿ ਮਾਫੀਨਾਮੇ ਦੀ, 2007 ਦੇ ਵਿੱਚ ਹੀ ਮਾਫੀਨਾਮਾ ਪੁੱਜ ਗਿਆ, ਇੰਨੇ ਚਿਰ ਤੱਕ ਪਿਆ ਰਿਹਾ, ਫਿਰ ਦੁਸ਼ਮਣੀਆਂ ਵੱਧਦੀ ਰਹੀਆਂ, ਲੋਕਾਂ ਦੀ ਜਾਨ ਮਾਲ ਦਾ ਨੁਕਸਾਨ ਹੋਇਆ।
ਜੀ ਜੀ
Then all of a sudden ਇੱਕ ਸੁਬਾਹ, ਵਨ ਫਾਈਨ ਮਾਰਨਿੰਗ ਪਤਾ ਲੱਗਿਆ ਕਿ ਹਾਂਜੀ ਮਾਫੀਨਾਮਾ ਹੋ ਗਿਆ, ਜਿਹੜਾ ਵੀ ਹੁਕਮਨਾਮਾ ਹੋਇਆ ਸਿਰ ਮੱਥੇ ਤੇ, ਉਹਦੇ ਬਾਰੇ ਅਸੀਂ ਕੋਈ ਚਰਚਾ ਨਹੀਂ ਕਰਨੇ ਹੈਗੇ ਹਾਂ। ਪਰ ਇੱਕ ਹਿਊਮਨ ਰਾਈਟ ਐਕਟਿਵਿਸਟ ਦੇ ਤਰੀਕੇ ਦੇ ਨਾਲ ਮੈਨੂੰ ਲੱਗਦਾ ਹੈਗਾ ਕਿ ਵਾਈ ਦਾ ਡਿਲੇ, ਜਿਹੜੇ ਨੁਕਸਾਨ ਹੋਇਆ ਸੀ ਉਹਦੇ ਲਈ ਕੌਣ ਰਿਸਪੌਂਸਿਬਲ ਸੀ, ਜਿਹੜਾ ਕਿ ਬੰਦੇ ਜਾਨ ਦਾ ਨੁਕਸਾਨ ਹੋਇਆ, ਜਿਹੜਾ ਮਾਲ ਦਾ ਨੁਕਸਾਨ ਹੋਇਆ।
ਜੀ ਜੀ ਜੀ
Then all of a sudden ਜਿਹੜੀ ਫਿਰ ਡੈਜ਼ਿਗਨੇਸ਼ਨ ਦੀ ਘਟਨਾਵਾਂ ਹੋਣੀ ਸ਼ੁਰੂ ਹੋ ਗਈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਉਹਨਾਂ ਦੇ ਜਿਹੜੇ ਅੰਗ ਹੈਗੇ ਨੇ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਹੋਇਆ। Then all of a sudden ਉੱਥੇ ਫਿਰ ਕਈ ਥਾਵਾਂ ਤੇ ਇਸ ਤਰ੍ਹਾਂ ਦੇ ਇੰਸੀਡੈਂਟਸ ਹੋਏ। ਉਹਦੇ ਬਾਅਦ ਪੁਲਿਸ ਐਕਸ਼ਨ, ਜਦੋਂ ਕਿ ਲੋਕੀ ਜਿਹੜੇ ਹੈਗੇ ਨੇ ਪੰਜਾਬੀ ਆਪਣਾ ਇੱਕ ਪੀਸਫੁਲ ਤਰੀਕੇ ਨਾਲ ਬਹਿ ਕੇ ਇੱਕ They were trying to protest, ਆਪਣਾ ਉਹਨਾਂ ਦਾ ਜਿਹੜਾ ਦੁੱਖ ਹੈਗਾ ਉਹਨੂੰ ਜ਼ਾਹਿਰ ਕਰ ਰਹੇ ਸੀ।
ਜੀ ਜੀ
ਉਸ ਵੇਲੇ ਜਿਹੜਾ ਹੋਇਆ, ਫੇਰ ਫਾਇਰਿੰਗ ਹੋਈ ਹੈਗੀ ਹੈ, ਪੁਲਿਸ ਐਕਸ਼ਨ ਹੋਇਆ। ਮੈਂ ਤਾਂ ਸਮਝ ਰਿਹਾ ਹੈਗਾ ਕਿ ਕਾਫੀ ਜ਼ਿਆਦਤੀ ਹੋਈ ਹੈਗੀ ਹੈ। Again, I'm talking as a human rights activist only. ਔਰ ਮੈਨੂੰ ਸਮਝ ਨਹੀਂ ਆਉਂਦਾ ਹੈਗਾ ਕਿ ਸਾਡਾ ਸਮਾਜ ਜਿਹੜਾ ਹੈਗਾ ਇਸ ਤਰ੍ਹਾਂ ਦੀ ਘਟਨਾਵਾਂ ਨੂੰ, ਚਾਹੇ ਪੁਲਿਸ ਵਧੀਕੀਆਂ ਹੈਗੀਆਂ ਨੇ, ਚਾਹੇ ਪੋਲੀਟੀਕਲ ਵਧੀਕੀਆਂ ਹੈਗੀਆਂ ਨੇ, ਦੋਵਾਂ ਦਾ ਇਹਦੇ ਚ ਹੱਥ ਹੈਗਾ ਹੈ। ਕਦੇ ਤਾਂ ਅਸੀਂ ਕਹਿੰਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਪੰਜਾਬੀਅਤ ਨਹੀਂ ਰਹੀ, ਮੱਸੇ ਰੰਗੜ ਦੀ ਗੱਲ ਕਰਦੇ ਹੈਗੇ ਆ, then all these things, whatever is happening, ਮੇਰੀ ਸਮਝ ਨਹੀਂ ਆਉਂਦਾ ਹੈਗਾ ਕਿ ਇਸ ਵੇਲੇ ਕੌਮ ਇੱਕ ਵਾਰੀ ਫੇਰ ਸੀਰੀਅਸ ਤਰੀਕੇ ਦੇ ਨਾਲ ਇਕੱਠੇ ਬਹਿ ਕੇ ਵਿਚਾਰ ਕਿਉਂ ਨਹੀਂ ਕਰਦੀ ਹੈਗੀ ਹੈ ਕਿ ਕੀ ਕਰਨਾ ਚਾਹੀਦਾ ਹੈਗਾ। ਜਾਂ ਤੇ ਸਮਝਦੇ ਹੈਗੇ ਆ ਕਿ if they want to die, okay, that's a different matter. ਪਰ ਜੇ ਸਮਝਦੇ ਹੈਗੇ ਆ ਕਿ ਰਾਹ ਤੇ ਚੱਲਣਾ ਹੈਗਾ, ਜਿਹੜੀ ਰਾਹ ਦਿਖਾਈ ਹੈਗੀ ਹੈ ਗੁਰੂ ਸਾਹਿਬਾਨ ਨੇ, ਉਸ ਰਾਹ ਤੇ ਚੱਲਣਾ ਹੈਗਾ, ਸਹੀ ਤਰੀਕੇ ਨਾਲ ਚੱਲਣਾ ਹੈਗਾ, ਤੇ ਸਮਾਂ ਹੈਗਾ ਕਿ ਉਹ ਜਿਹੜੀ ਰਾਹ ਦਿਖਾਈ ਹੈਗੀ ਗੁਰੂ ਸਾਹਿਬਾਨ ਨੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਵਾਰੀ ਸਾਰੇ ਥਾਂ ਤੇ ਇਕੱਠੇ ਹੋ ਕੇ, ਚਾਹੇ ਸਰਬੱਤ ਖਾਲਸਾ ਕਹਿੰਦੇ ਹੈਗੇ ਤੁਸੀਂ, ਚਾਹੇ ਸੋਸ਼ਲ ਕਨਫੀਗਰੇਸ਼ਨ ਕਹੋ, whatever you want to call it. But now is the time when the entire Punjabi race, ਮੈਂ ਸਿਰਫ ਸਿੱਖਾਂ ਦੀ ਗੱਲ ਨਹੀਂ ਕਰ ਰਿਹਾ ਹੈਗਾ, ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਹੈਗੇ ਨੇ ਸਾਰਿਆਂ ਦੇ ਹੈਗੇ ਨੇ।
ਜੀ ਬਿਲਕੁਲ।
ਮੈਂ ਸਾਰੇ ਪੰਜਾਬੀ ਕੌਮ ਦੀ ਗੱਲ ਕਰ ਰਿਹਾ ਹੈਗਾ। ਇਸ ਵੇਲੇ they have to come together, either socially or religiously, whatever it is, and then decide, ਫਿਰ decide ਕਰਨਾ ਹੈਗਾ ਉਹਨਾਂ ਨੂੰ what they have to do.
ਜੀ ਸ਼ਸ਼ੀਕਾਂਤ ਜੀ, ਜਦੋਂ ਪੁਲਿਸ ਅਜਿਹੀ ਮੌਬ ਦੇ ਨਾਲ ਸਾਹਮਣਾ ਕਰਦੀ ਹੈ, ਉਹਦੇ ਨਾਲ ਕੀ ਹਰ ਇੱਕ ਕੰਡੀਸ਼ਨ ਨੂੰ ਟੈਕਲ ਕਰਨ ਵਾਸਤੇ ਪੁਲਿਸ ਦੇ ਜਿਹੜੇ ਕ੍ਰਾਈਟੇਰੀਆਜ਼ ਨੇ ਉਹ ਟੋਟਲੀ ਡਿਫਰੈਂਟ ਨੇ? ਜਿਵੇਂ ਕਿਸਾਨਾਂ ਦੇ ਮੁੱਦੇ ਦੇ ਉੱਤੇ ਬੜਾ ਅਗਰੈਸਿਵਲੀ ਕਿਸਾਨਾਂ ਨੇ ਰੇਲ ਰੋਕੂ ਅੰਦੋਲਨ ਕੀਤਾ, ਰੇਲਾਂ ਰੋਕੀਆਂ ਗਈਆਂ। On the same flip side ਜੋ ਦੇਖਿਆ ਜਾਵੇ ਕਿ MSG film movie release ਹੋਈ, ਉਹਨਾਂ ਨੇ ਭੰਨ ਤੋੜ ਕੀਤੀ, ਨਾਅਰੇਬਾਜ਼ੀ ਕੀਤੀ, ਹੁੱਲੜਬਾਜ਼ੀ ਕੀਤੀ, ਪੁਲਿਸ ਸਟਿਲ ਉਦੋਂ ਸਾਇਲੈਂਟ ਰਹੀ। ਬਟ ਇੱਕ ਪੀਸਫੁਲ ਜਦੋਂ ਪ੍ਰੋਟੈਸਟ ਹੋ ਰਿਹਾ, ਇਹ ਕਿੱਦਾਂ ਦਾ ਮਤਲਬ ਕਨਸਟੀਟਿਊਸ਼ਨ ਜਾਂ ਵਰਕਿੰਗ ਜਿਹੜੇ ਐਥਿਕਸ ਨੇ ਉਹ ਕਿੱਦਾਂ ਦੇ ਸੀ ਪੁਲਿਸ ਨੇ, ਕਿ ਪੁਲਿਸ ਨੇ ਵਲੰਟਰੀ ਜਾ ਕੇ ਸਿੱਧੀ ਹੀ ਗੋਲੀ ਦੇ ਨਾਲ ਹੀ ਪ੍ਰੋਟੈਸਟਰਸ ਦੇ ਨਾਲ ਗੱਲ ਕੀਤੀ? ਇਹ ਕ੍ਰਾਈਟੇਰੀਆਸ ਡਿਫਰੈਂਟ ਡਿਫਰੈਂਟ ਹੁੰਦੇ ਨੇ ਕਿ ਕਰ ਦਿੱਤੇ ਜਾਂਦੇ ਨੇ?
ਇਹ ਸਾਰੇ ਕ੍ਰਾਈਟੇਰੀਆ ਜਿਹੜੇ ਹੈਗੇ ਨੇ ਡਿਫਰੈਂਟ ਡਿਫਰੈਂਟ ਕਰ ਦਿੱਤੇ ਜਾਂਦੇ ਹੈਗੇ ਨੇ। ਇਹਦੇ ਸਾਰੀ ਆਂਦੀ ਹੈਗੀ ਹੈ ਸਿਆਸਤ। ਔਰ ਪੰਜਾਬ ਦੀ ਸਿਆਸਤ ਅੱਜ ਦੇ ਤਰੀਕ 'ਚ ਹੈਗੀ ਹੈ ਸਿਰਫ ਇੱਕ ਪੋਲਿਟਿਕਸ, ਵੋਟ ਪੋਲਿਟਿਕਸ ਸਿਰਫ ਉਹ ਰਹਿ ਗਈ ਹੈਗੀ ਹੈ। ਵੋਟ ਬੈਂਕ ਕਿੰਨਾ ਹੈਗਾ, ਕਿਸ ਤਰੀਕੇ ਨਾਲ ਉਸ ਵੋਟ ਬੈਂਕ ਨੂੰ ਐਕਸਪਲੋਇਟ ਕੀਤਾ ਜਾ ਸਕਦਾ ਹੈਗਾ ਹੈ, ਕਿਸ ਤਰੀਕੇ ਦੇ ਨਾਲ ਉਹ ਵੋਟ ਬੈਂਕ ਜਿਹੜਾ ਹੈਗਾ, ਉਹ ਜਿਹੜੇ ਇਨਸਾਨ ਹੈਗੇ ਨੇ, ਜਿਹੜੇ ਮਨੁੱਖ ਹੈਗੇ ਨੇ, ਕਿਸ ਤਰੀਕੇ ਨਾਲ ਉਹਨਾਂ ਦੀ ਅੱਖਾਂ 'ਚ ਮਿੱਟੀ ਪਾਈ ਜਾ ਸਕਦੀ ਹੈਗੀ ਹੈ, ਉਹਨਾਂ ਨੂੰ ਧੋਖਾ ਦਿੱਤਾ ਜਾ ਸਕਦਾ ਹੈਗਾ। This is nothing but dirty politics. ਔਰ ਡਰਟੀ ਪੋਲਿਟਿਕਸ ਗੱਲ ਇੱਕ ਹੋਰ ਕਰਾਂ ਮੈਂ, ਕੁਝ ਸਮਾਂ ਪਹਿਲੇ ਸਾਡੇ ਪ੍ਰਧਾਨ ਮੰਤਰੀ ਜੀ ਹੈਗੇ ਨੇ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਤੇ ਨੈਲਸਨ ਮੰਡੇਲਾ ਦਾ ਰਾਜ ਹੈਗਾ ਹੈ।
ਜੀ।
ਕਿ ਨੈਲਸਨ ਮੰਡੇਲਾ ਨੇ ਇਹ ਸਭ ਕੁਝ ਕੀਤਾ ਸੀ? ਮੈਨੂੰ ਤਾਂ ਪਤਾ ਨਹੀਂ।
ਜੀ ਬਿਲਕੁਲ ਜੀ।
ਜੇ ਉਹ ਕੀਤਾ ਸੀ ਤਾਂ ਸਮਾਂ ਆ ਗਿਆ ਕਿ ਅਸੀਂ ਇਹ ਵੀ ਕਹੀਏ, ਨੈਲਸਨ ਮੰਡੇਲਾ ਹਾਏ ਹਾਏ।
ਜੀ ਬਿਲਕੁਲ ਜੀ। ਸ਼ਸ਼ੀਕਾਂਤ ਜੀ, ਇੱਕ ਜਿਹੜਾ ਸਵਾਲ NRIs, ਕਿਉਂਕਿ ਉਹਨਾਂ ਨੂੰ ਜ਼ਿਆਦਾ ਪੁਲਿਸ ਦੀ ਵਰਕਿੰਗ ਦਾ ਪਤਾ ਨਹੀਂ ਹੈਗਾ, ਕਿਉਂਕਿ ਉਹ ਵੀ ਬੜੇ ਸਦਮੇ 'ਚ ਨੇ ਵੀ ਇੱਦਾਂ ਕਿਵੇਂ ਪੁਲਿਸ ਗੋਲੀ ਚਲਾ ਸਕਦੀ ਹੈ, ਕਿ ਜਦੋਂ ਪੁਲਿਸ ਨੂੰ ਗੋਲੀ ਚਲਾਉਣ ਦਾ ਜਦੋਂ ਹੁਕਮ ਆਉਂਦਾ ਹੈ, ਉਹ ਡਾਇਰੈਕਟ ਮਿਨਿਸਟਰੀ ਲੈਵਲ ਤੋਂ ਆਉਂਦਾ ਹੈ, ਸੈਕਟਰੀ ਲੈਵਲ ਤੋਂ ਆਉਂਦਾ ਹੈ, ਕਿ ਮੈਜਿਸਟ੍ਰੇਟ ਤੋਂ ਇੱਕ ਪੁਲਿਸ ਆਫੀਸਰ ਹੁਕਮ ਲੈ ਕੇ ਗੋਲੀ ਚਲਾ ਦਿੰਦਾ ਹੈ, ਕਿ ਉਹ ਆਪਣੇ ਆਪ ਹੀ ਸક્ષਮ ਹੁੰਦਾ ਹੈ ਇਸ ਤਰ੍ਹਾਂ ਦਾ ਸਟੈਪ ਲੈਣ ਤੇ? ਜਿਵੇਂ ਆਪਾਂ ਗੱਲ ਕਰੀਏ ਕਿ ਮੋਗੇ ਦੇ ਵਿੱਚ ਜਦੋਂ ਗੋਲੀ ਚੱਲੀ ਹੈ ਤੇ SSP ਖੁਦ ਦੇ ਲੈਵਲ ਤੇ ਐਕਸ਼ਨ ਲੈ ਸਕਦਾ ਕਿ ਉੱਤੋਂ ਹੁਕਮ ਆਉਂਦਾ ਤਾਂ ਹੀ ਉਹਦੇ 'ਚ ਇੰਨੀ ਜ਼ਰੂਰਤ ਪੈਂਦੀ ਹੈ ਕਿ ਉਹ ਸਿੱਧਾ ਮੌਬ ਨੂੰ ਗੋਲੀ ਮਾਰ ਦੇ?
ਪੰਜਾਬ ਦੇ ਵਿੱਚ ਜਿਹੜਾ ਕੁਝ ਹੋਇਆ ਕੋਟਕਪੂਰੇ ਦੇ ਵਿੱਚ, ਉਹਦੇ 'ਚ ਤੇ ਜਿਹੜੀ ਹੁਣ ਗੱਲਾਂ ਬਾਹਰ ਆ ਰਹੀਆਂ ਨੇ, ਉਹਦੇ 'ਚ ਹੈਗਾ ਇੱਕ ਸਿਰਫ SSP ਨਹੀਂ ਬਲਕਿ ਇੱਕ ਕੋਈ ਬਹੁਤ ਸੀਨੀਅਰ ਅਫਸਰ ਸੀ ਜਿਹਨੇ ਜਾ ਕਰਕੇ ਇਹ ਹੁਕਮ ਦਿੱਤਾ ਸੀ ਕਿ ਫਾਇਰਿੰਗ ਕਰੋ, ਗੋਲੀ ਚਲਾ ਦਿਓ ਇਹਨਾਂ ਦੇ ਉੱਤੇ ਜਿਹੜੇ ਇੱਕ ਪੀਸਫੁਲ ਪ੍ਰੋਟੈਸਟ ਕਰ ਰਹੇ ਹੈਗੇ ਨੇ, ਜਿਸ ਬੈਠੇ ਹੈਗੇ ਨੇ, ਵਾਹਿਗੁਰੂ ਦਾ ਨਾਂ ਲੈ ਰਹੇ ਹੈਗੇ ਨੇ, ਉਹਨਾਂ ਦੇ ਉੱਤੇ ਤੁਸੀਂ ਗੋਲੀ ਚਲਾ ਦਿਓ।
ਜੀ ਜੀ
ਨਾਰਮਲ ਪ੍ਰੋਸੀਜਰ ਹੁੰਦਾ ਹੈਗਾ ਹੈ ਕਿ ਆਲਵੇਜ਼ ਮੈਜਿਸਟ੍ਰੇਟ ਜਿਹੜਾ ਹੈਗਾ ਸਿਚੁਏਸ਼ਨ ਨੂੰ ਵੇਖਦੇ ਹੋਏ ਫਿਰ ਹੁਕਮਨਾਮਾ ਦਿੰਦਾ ਹੈਗਾ, ਉਹ ਵੀ ਸਿਰਫ ਰਾਈਟਿੰਗ ਦੇ ਵਿੱਚ ਹੁੰਦਾ ਹੈਗਾ।
ਜੀ ਜੀ ਜੀ।
ਪਰ ਆਪ ਪ੍ਰੈਕਟੀਕਲੀ ਹਮੇਸ਼ਾ ਇਹ ਹੁੰਦਾ ਹੈਗਾ ਕਿ ਬਦਕਿਸਮਤੀ ਦੇ ਨਾਲ ਲਾਠੀ ਚੱਲ ਜਾਂਦੀ ਹੈ ਜਿਹਦੇ ਲਈ ਵੀ ਮੈਜਿਸਟ੍ਰੇਟ ਦਾ ਹੁਕਮ ਚਾਹੀਦਾ ਹੈਗਾ, ਗੋਲੀ ਚੱਲ ਜਾਂਦੀ ਹੈ ਜਿਹਦੇ ਲਈ ਮੈਜਿਸਟ੍ਰੇਟ ਦਾ ਹੁਕਮ ਚਾਹੀਦਾ ਹੈਗਾ, ਔਰ ਮੈਜਿਸਟ੍ਰੇਟ ਤੋਂ ਬਾਅਦ ਦੇ ਵਿੱਚ ਸਾਈਨ ਕਰਾਏ ਜਾਂਦੇ ਹੈਗੇ ਨੇ।
ਜੀ। ਜੀ ਬਿਲਕੁਲ।
ਉਸ ਵੇਲੇ ਕੋਈ ਸਾਈਨ ਨਹੀਂ ਕਰਦਾ ਹੈਗਾ। ਔਰ ਦੂਜੀ ਸਟੇਟਾਂ ਦੀ ਹਾਲ ਥੋੜਾ ਵੱਖ ਹੈਗਾ ਹੈ। ਪੰਜਾਬ ਜੋ ਕਿ ਇੱਕ ਨਿੱਕੀ ਜਿਹੀ ਸਟੇਟ ਹੈਗਾ ਹੈ, ਇਸ ਕਰਕੇ ਪੰਜਾਬ ਦੇ ਵਿੱਚ ਅਨਫੋਰਚੂਨੇਟਲੀ ਸਿਚੁਏਸ਼ਨ ਇਹ ਹੋ ਗਈ ਹੈ ਕਿ ਉੱਥੇ ਕੀ ਹਾਲ ਹੈਗੇ ਨੇ ਉਸ ਚੀਜ਼ ਦਾ ਫੈਸਲਾ ਜਿਹੜਾ ਹੈਗਾ, ਲਾਠੀ ਚਲਾਣੀ ਹੈ, ਗੋਲੀ ਚਲਾਣੀ ਹੈਗੀ ਹੈ, ਵਾਟਰ ਕੈਨਨ ਚਲਾਣੀ ਹੈਗੀ ਹੈ, ਟੀਅਰ ਗੈਸ ਚਲਾਣੀ ਹੈਗੀ ਹੈ, ਇਹਦਾ ਫੈਸਲਾ ਆਉਂਦਾ ਹੈਗਾ ਉੱਤੋਂ ਚੰਡੀਗੜ੍ਹੋਂ।
ਜੀ ਜੀ ਜੀ।
ਬਦਕਿਸਮਤੀ ਦੀ ਗੱਲ ਹੈਗੀ ਹੈ, ਬਦਕਿਸਮਤੀ ਦੀ ਗੱਲ ਹੈਗੀ ਜਿਹੜਾ ਬੰਦਾ ਏਅਰ ਕੰਡੀਸ਼ਨ ਕੰਫਰਟ ਦੇ ਵਿੱਚ ਬੈਠਾ ਹੈਗਾ, ਉਹ ਸਿਚੁਏਸ਼ਨ ਦੀ ਗ੍ਰੇਵਿਟੀ ਜਾਂ ਸਿਚੁਏਸ਼ਨ ਦੀ ਕਿੰਨੀ ਨਾਜ਼ੁਕ ਹੈਗੀ ਹੈ, ਪੀਸਫੁਲ ਪ੍ਰੋਟੈਸਟਰਸ ਹੈਗੇ ਨੇ, ਵਾਇਲੈਂਟ ਹੈਗੇ ਨੇ, ਕੀ ਹੈਗੇ ਨੇ, ਉਹਨੂੰ ਕੁਝ ਨਹੀਂ ਪਤਾ।
ਜੀ ਜੀ
ਉਹ ਤੇ ਆਪਣੇ ਏਅਰ ਕੰਡੀਸ਼ਨ ਚੈਂਬਰ ਦੇ ਵਿੱਚ ਬੈਠਾ ਹੈਗਾ, ਉੱਥੇ ਬੈਠ ਕੇ ਹੁਕਮ ਚਲਾ ਦਿੰਦਾ ਹੈਗਾ।
ਜੀ ਜੀ ਜੀ। ਸ਼ਸ਼ੀਕਾਂਤ ਜੀ, ਇੱਕ ਧਾਰਨਾ ਹੁੰਦੀ ਹੈ, ਕਹਿੰਦੇ ਕਿ ਜਦੋਂ ਆਰਮੀ ਦੀ ਇਨਵੋਲਵੈਂਸ ਹੋ ਜੇ ਵਿਦ ਇਨ ਅ ਸਟੇਟ ਦੇ ਵਿੱਚ ਤਾਂ ਉਹਨੂੰ ਸਟੇਟ ਐਡਮਿਨਿਸਟ੍ਰੇਸ਼ਨ ਫੇਲੀਅਰ ਜਿਹੜਾ ਉਹ ਐਲਾਨ ਕਰ ਦਿੱਤਾ ਜਾਂਦਾ। ਤੇ ਪੰਜਾਬ ਪੁਲਿਸ ਦਾ ਜਿਹੜਾ ਜਿਵੇਂ ਗੁਰਦਾਸਪੁਰ ਦੇ ਵਿੱਚ ਹੋਇਆ, ਬੜੀ ਛਾਤੀ ਥਪਥਪਾਈ ਸੀ ਕਿ ਬੜਾ ਵਲੰਟੀਅਰੀ ਐਕਟ ਕੀਤਾ, ਉੱਥੇ ਆਰਮੀ ਨੂੰ ਰੋਕ ਦਿੱਤਾ ਗਿਆ ਕਿ ਪੰਜਾਬ ਪੁਲਿਸ ਬੜੀ ਕੰਪੀਟੈਂਟ ਹੈ। ਇੱਥੇ ਆਰਮੀ ਨੂੰ ਇਨਵੀਟੇਸ਼ਨ ਦੇ ਦਿੱਤੀ ਗਈ ਹੈ। ਕਿ ਤੁਸੀਂ ਇੱਕ ਸਾਬਕਾ ਬਿਊਰੋਕਰੇਟ ਰਹਿੰਦੇ ਹੋਏ ਤੁਸੀਂ ਸੋਚਦੇ ਹੋ ਕਿ ਸਿਸਟਮ ਵਾਕਈ ਹੀ ਪੰਜਾਬ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਉਹ ਫੇਲ ਹੋ ਚੁੱਕਿਆ ਹੈ?
ਕਿਹੜੇ ਐਡਮਿਨਿਸਟ੍ਰੇਸ਼ਨ ਦੀ ਗੱਲ ਕਰਦੇ ਹੈਗੇ ਤੁਸੀਂ?
ਜੀ, ਮੈਂ ਪੰਜਾਬ ਪੁਲਿਸ।
ਤੁਹਾਡੇ ਸਵਾਲ ਦਾ ਜਵਾਬ ਤਾਂ ਮੈਂ ਉਹੀ ਮੈਂ ਕਹਿ ਰਿਹਾ, ਤੁਹਾਡਾ ਸਵਾਲ ਜਿਹੜਾ ਹੈਗਾ ਉਹਦਾ ਜਵਾਬ ਇਹੀ ਹੈਗਾ।
ਜੀ ਜੀ
ਕਿਹੜੇ ਐਡਮਿਨਿਸਟ੍ਰੇਸ਼ਨ ਦੀ ਗੱਲ ਕਰਦੇ ਹੈਗੇ ਹੋ? ਕਾਹਦਾ ਐਡਮਿਨਿਸਟ੍ਰੇਸ਼ਨ? ਕਿੱਥੇ ਹੈਗਾ ਐਡਮਿਨਿਸਟ੍ਰੇਸ਼ਨ?
ਜੀ।
ਕਿੱਥੇ ਹੈਗੀ ਗਵਰਨਮੈਂਟ? ਕਿੱਥੇ ਹੈਗੀ ਬਿਊਰੋਕ੍ਰੇਸੀ? ਪੰਜਾਬ ਦਾ ਜਿਹੜਾ ਬੇੜਾ ਗਰਕ ਇਸ ਵੇਲੇ ਹੋਇਆ ਪਿਆ ਹੈਗਾ, ਸਾਰੀ ਦੁਨੀਆ ਦੇ ਵਿੱਚ ਇਹਦੇ ਥੂ ਥੂ ਹੋ ਰਹੀ ਹੈਗੀ ਇਹਦੇ ਉੱਤੇ। ਅੱਜ ਸਾਡੇ ਪ੍ਰਧਾਨ ਮੰਤਰੀ ਵੀ ਇਹਦੇ ਬਾਰੇ ਗੱਲ ਨਹੀਂ ਕਰਦੇ। ਜਦੋਂ ਪੰਗਾ ਆਉਂਦਾ ਹੈਗਾ, ਉਹ ਵੀ ਚੁੱਪ ਹੋ ਜਾਂਦੇ ਹੈਗੇ ਨੇ। ਜਦੋਂ ਦੂਜਾ ਆਉਂਦਾ, ਆਪਣੀ ਛਾਤੀ ਚੌੜੀ ਕਰਕੇ ਉਹ ਵੀ ਕਹਿੰਦੇ ਹੈਗੇ ਨੈਲਸਨ ਮੰਡੇਲਾ, ਮੰਡੇਲਾ।
ਜੀ ਜੀ
ਪੰਜਾਬ 'ਚ ਕਿੱਥੇ ਗਵਰਨਮੈਂਟ ਹੈਗੀ ਹੈ? ਕਿੱਥੇ ਰੂਲ ਆਫ ਲਾਅ ਹੈਗਾ? There is no rule of law. ਜੇ ਤੁਸੀਂ ਗੱਲ ਕਰੋ, ਪਹਿਲੇ ਵੀ ਮੈਂ ਕਹਿ ਰਿਹਾ ਹੈਗਾ, ਪੰਜਾਬ ਦੀ ਪੂਰੀ ਇੱਕ ਨਸਲਕੁਸ਼ੀ ਹੋ ਗਈ ਨਸ਼ਿਆਂ ਕਰਕੇ। ਪੋਲੀਟੀਕਲ ਨਸਲਕੁਸ਼ੀ ਜਿਹੜੀ ਹੋਈ ਸੀ ਲਗਾਤਾਰ ਚੱਲ ਰਹੀ, ਉਹ ਵੀ ਚੱਲ ਰਹੀ ਹੈਗੀ ਹੈ। ਲੋਕਾਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ ਹੈਗਾ, ਜ਼ਮੀਨਾਂ ਤੇ ਕਬਜ਼ਾ ਹੋ ਰਿਹਾ, ਨੈਚੁਰਲ ਰਿਸੋਰਸਸ ਤੇ ਕਬਜ਼ਾ ਹੋ ਰਿਹਾ ਹੈਗਾ, ਨੌਕਰੀ ਨਹੀਂ ਹੈਗੀ, ਕੁਝ ਨਹੀਂ ਹੈਗੀ। ਇਹ ਸਾਰੀ ਚੀਜ਼ਾਂ ਕੀ ਹੈਗੀਆਂ ਨੇ? ਉਸੇ ਸਿਲਸਿਲੇ ਦੇ ਵਿੱਚ ਹੈਗਾ, ਉਹਦਾ ਹੀ ਰਿਜ਼ਲਟ ਹੈਗਾ। ਜੇ ਕੌਮ ਚੁੱਪ ਰਹਿੰਦੀ ਹੈਗੀ ਹੈ, ਇਸ ਤਰ੍ਹਾਂ ਦੇ ਤਰੀਕੇ ਦੇ ਨਾਲ ਵੇਖਦੀ ਰਹਿੰਦੀ ਹੈਗੀ ਹੈ ਜਸਟ ਐਜ਼ ਅ ਸਾਇਲੈਂਟ ਸਪੈਕਟੇਟਰ, ਇਹ ਵਧੀਕੀਆਂ ਵੱਧਦੀ ਜਾਣਗੀਆਂ, ਹੋਰ ਵੀ ਬਥੇਰੇ ਕੋਟਕਪੂਰੇ ਹੋਣਗੇ। ਮੈਂ ਦੁੱਖ ਦੇ ਨਾਲ ਕਹਿ ਰਿਹਾ ਹੈਗਾ, ਮੇਰਾ ਮਨ ਭਰਿਆ ਹੋਇਆ ਜਦੋਂ ਮੈਂ ਕਹਿਣਾ ਹੈਗਾ, ਪਰ ਜਦੋਂ ਤੱਕ ਅਸੀਂ ਆਪ ਨਹੀਂ ਜਗਦੇ ਹੈਗੇ ਹਾਂ, nobody can change the situation. ਕਿੱਥੇ ਐਡਮਿਨਿਸਟ੍ਰੇਸ਼ਨ ਹੈਗਾ? There is zero administration in the state.
ਜੀ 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 ਸ਼ਸ਼ੀਕਾਂਤ ਜੀ, ਇੱਕ ਜਿਹੜੀ ਗੱਲ ਵੇਖਣ ਦੇ ਵਿੱਚ ਆਈ ਹੈ, ਚਲੋ ਉੱਪਰੋਂ ਫਰਮਾਨ ਆਇਆ, ਗੋਲੀ ਚਲਾ ਦਿੱਤੀ ਗਈ। ਇੱਕ ਪਿਛਲੀ ਵਾਰੀ ਜਿਹੜਾ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਸਰਕਾਰ ਆ, ਉਹ ਬੜੀ ਪੱਬਾਂ ਭਾਰ ਹੋਈ ਹੋਈ ਸੀ ਇੱਕ ਬਿੱਲ ਪਾਸ ਕਰਾਉਣ ਲਈ, ਜਿਹਦੇ ਵਿੱਚ ਪਬਲਿਕ ਦੀ ਪ੍ਰਾਪਰਟੀ ਜਿਹੜੀ ਤੋੜਨ ਭੰਨਣ ਦਾ ਜਿਹੜਾ ਬਿੱਲ ਪਾਸ ਕਰਾਉਣ ਦਾ ਸੀ ਉਹਨਾਂ ਨੂੰ ਕਿ ਉਹਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਅਜਿਹਾ ਕਾਨੂੰਨ ਉਹਨਾਂ ਨੇ, ਮੈਨੂੰ ਨੌਲੇਜ ਨਹੀਂ ਹੈਗੀ ਉਹ ਪਾਸ ਹੋਇਆ ਸੀ ਕਿ ਨਹੀਂ ਹੋਇਆ ਸੀ, ਪਰ ਜਦੋਂ ਅਸੀਂ ਫੇਸਬੁੱਕ ਦੇ ਮਾਧਿਅਮ ਰਾਹੀਂ ਦੇਖਦੇ ਹਾਂ, ਸੋਸ਼ਲ ਮੀਡੀਆ ਮਾਧਿਅਮ ਨਾਲ, ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਪੂਰੀ ਚਾਹ ਕੇ, ਜਿਹੜਾ ਕਿ ਉਹਨਾਂ ਨੇ ਵਲੰਟੀਅਰ ਹੀ ਨਹੀਂ ਆਪਾਂ ਕਹਿ ਸਕਦੇ ਕਿ ਪੂਰੀ ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਪਬਲਿਕ ਪ੍ਰਾਪਰਟੀ ਤੋੜੀ ਹੈ। ਲੋਕਾਂ ਦੇ ਮੋਟਰਸਾਈਕਲਸ ਤੇ, ਕਾਰਾਂ ਤੇ ਸ਼ੀਸ਼ੇ ਤੋੜਦੇ ਉਹ ਦੇਖੇ ਜਾ ਸਕਦੇ ਨੇ। ਕਿ ਅਜਿਹੀ ਗਿਰਾਵਟ ਸਾਡੀ ਪੰਜਾਬ ਪੁਲਿਸ ਦੇ ਵਿੱਚ ਪੈਦਾ ਕੀਤੀ ਗਈ ਹੈ ਕਿ ਆਲਰੇਡੀ ਹੀ ਉਹ ਇਦਾਂ ਦੇ ਨਾਕਾਮ ਜਿਹੜੀ ਪੁਲਿਸ ਸਿਸਟਮ ਦਾ ਹਿੱਸਾ ਬਣ ਜਾਂਦੇ ਨੇ?
ਦੇਖੋ, ਸਾਡੇ ਪੰਜਾਬੀਆਂ ਦੀ ਇਹਨੂੰ ਪਹਿਲਾਂ ਤਾਂ ਮੈਂ ਨਿਖੇਧੀ ਕਰਾਂਗਾ ਜਿਹੜਾ ਕੁਛ ਉਹਨਾਂ ਨੇ ਕੀਤਾ ਹੈਗਾ। ਜਿੰਨੀ ਵੀ ਨਿਖੇਧੀ ਕੀਤੀ ਜਾਏ ਘੱਟ ਹੈਗੀ ਹੈ। ਇਹਦੇ ਨਾਲ ਇੱਕ ਹੋਰ ਵੀ ਕਹਾਂਗਾ ਕਿ ਅਸੀਂ ਪੰਜਾਬੀ ਜਿਹੜੇ ਹੈਗੇ ਆ, ਇੱਕ ਇਮੋਸ਼ਨਲ ਵੀ ਹੈਗੇ ਆ, ਸੈਂਸਿਟਿਵ ਵੀ ਹੈਗੇ ਆ, ਸੈਂਟੀਮੈਂਟਲ ਵੀ ਹੈਗੇ ਆ। ਜਿਸ ਪਾਸੇ ਵੀ ਤੁਰ ਜਾਂਦਾ ਹੈਗਾ ਇੱਕ ਪੰਜਾਬੀ, ਕਹਿੰਦਾ ਹੈਗਾ ਤੁਹਾਨੂੰ ਫਤਿਹ ਕਰ ਲਿਓ। ਗਲਤ ਰਾਹ ਤੇ ਤੁਰਿਆ ਹੈਗਾ, ਗਲਤ ਰਾਹ ਤੇ ਕਰ ਦਿਓ ਫਤਿਹ। ਸਹੀ ਰਾਹ ਤੇ ਤੁਰਿਆ ਹੈਗਾ, ਫਤਿਹ ਕਰ ਦਿਓ। ਇਹ ਜਿਹੜੀ ਸੀ ਗਲਤ ਰਾਹ ਵਾਲੀ ਫਤਿਹ ਸੀ।
ਜੀ ਜੀ।
ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈਗੀ ਹੈ, it is illegal. ਇਹਦੇ ਚ ਕੰਪਨਸੇਸ਼ਨ ਤੇ ਬਾਅਦ ਦੇ ਵਿੱਚ ਜਦੋਂ ਅਸੀਂ ਮੰਗਾਂਗੇ ਮਿਲੇਗਾ। ਉਹਨਾਂ ਨੂੰ ਜਿਹਨਾਂ ਨੇ ਭੰਨਿਆ ਹੈਗਾ, ਉਹਨਾਂ ਦਾ ਆਇਡੈਂਟੀਫਿਕੇਸ਼ਨ ਕਰਕੇ ਉਹਨਾਂ ਨੂੰ ਸਜ਼ਾ ਜਿਹੜੀ ਮਿਲਣੀ ਹੈਗੀ ਮਿਲੇਗੀ, ਜੇ ਅਸੀਂ ਮੰਗ ਕਰਾਂਗੇ ਤਾਂ।
ਵਰਨਾ ਉਹ ਵੀ ਖਤਮ ਹੋ ਜਾਏਗਾ।
ਜੀ।
ਔਰ ਇਹ ਵੀ ਜੇ ਪੰਜਾਬ ਪੁਲਿਸ ਦੇ ਬੰਦੇ ਵੀ ਗਏ ਹੈਗੇ ਨੇ, ਉਹ ਬੰਦੇ ਹੈਗੇ ਨੇ ਜਿਹਨਾਂ ਨੂੰ ਕਿਤੇ ਹੋਰ ਪੰਜਾਬ ਦੇ ਵਿੱਚ EMPLOYMENT ਹੈ ਨਹੀਂ, ਜਿੱਥੇ ਵੀ EMPLOYMENT ਮਿਲਦਾ ਚਲ ਜਾਂਦਾ ਹੈ।
ਜੀ ਜੀ।
ਔਰ ਉੱਥੇ ਫਿਰ ਮੈਨੂੰ ਪਤਾ ਹੈ, ਕਿਉਂਕਿ ਪੰਜਾਬ ਪੁਲਿਸ ਦਾ ਮੈਂ ਹਿੱਸਾ ਰਹਿ ਚੁੱਕਿਆ ਹੈਗਾ, ਇਹ ਘਟਨਾ ਹੋਈ ਹੈਗੀ ਹੈ, ਬਹੁਤ ਗਲਤ ਹੈਗੀ ਹੈ, ਪਰ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਬੰਦੇ ਜਾ ਰਹੇ ਹੈਗੇ ਨੇ, ਉਹਨਾਂ ਦੇ ਵਿਚਕਾਰ ਵੀ ਕਾਫੀ ਸਾਰੇ ਇਸ ਤਰ੍ਹਾਂ ਹੈਗੇ ਨੇ, ਕੁਝ ਬੰਦੇ ਮਾੜੇ ਹੈਗੇ ਨੇ, ਨੋ ਡਾਊਟ ਅਬਾਊਟ it, ਜਿਨ੍ਹਾਂ ਦੇ ਵਿਚਕਾਰ ਆਪਣੇ ਕੌਮ ਲਈ, ਆਪਣੇ ਸਮਾਜ ਲਈ ਉਹਨਾਂ ਦੀ ਸੋਚ ਹੈਗੀ ਹੈ। ਪਰ ਇਸ ਤਰ੍ਹਾਂ ਦੇ ਅਨਸਰ ਜਿਹੜੇ ਹੈਗੇ ਨੇ, ਜਿਹੜੇ ਪੁਲਿਸ ਵਿੱਚ ਵੜੇ ਹੈਗੇ, ਜਿਨ੍ਹਾਂ ਨੇ ਮੋਟਰਸਾਈਕਲਾਂ ਭੰਨੀਆਂ ਸਨ, ਗੱਡੀਆਂ ਭੰਨੀਆਂ ਸਨ, ਪ੍ਰਾਪਰਟੀ ਦੇ ਵਿੱਚ ਕੀਤਾ ਹੈਗਾ, ਹੋਰ ਹੋਰ ਵੀ ਗੱਲਾਂ ਆਉਣਗੀਆਂ, ਅਜੇ ਤੇ ਸ਼ੁਰੂਆਤ ਹੋਈ ਹੈਗੀ ਹੈ।
ਜੀ ਜੀ।
ਇਹਨਾਂ ਨੂੰ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਔਰ ਐਗਜ਼ੈਂਪਲਰੀ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ, ਤਾਂ ਕਿ ਦੂਜੇ ਬੰਦੇ ਜਿਹੜੇ ਹੈਗੇ ਨੇ ਇਹਨੂੰ ਵੇਖਦੇ ਹੋਏ ਉਹਨਾਂ ਦੀ ਇੱਕ ਵਾਰੀ ਰੂਹ ਜਿਹੜੀ ਹੈਗੀ ਕੰਬ ਜਾਏ ਔਰ they don't do it again.
Shashikant ਜੀ, ਇੱਕ ਬਿਆਨ ਆਇਆ ਸੁਖਬੀਰ ਬਾਦਲ ਵੱਲੋਂ ਕਿ ਜਿੰਨੇ ਪਰਚੇ ਇਸ ਦੌਰਾਨ ਕੀਤੇ ਗਏ ਨੇ ਉਹ ਰੱਦ ਕਰ ਦਿੱਤੇ ਜਾਣਗੇ। ਕੀ ਵਾਕਈ ਹੀ ਸਟੇਟ ਸਰਕਾਰ ਦੇ ਕੋਲ ਇਹ ਅਧਿਕਾਰ ਹੁੰਦਾ ਹੈ ਕਿ ਉਹ ਜਿਹੜੇ ਹੋਏ ਹੋਏ ਰਜਿਸਟਰਡ ਕੇਸ ਨੇ, FIR, ਉਹਨਾਂ ਨੂੰ ਕੈਂਸਲ ਕਰ ਸਕਦੀ ਹੈ? ਤੇ ਇੰਪਲੀਮੈਂਟ ਜਿਹੜਾ ਪ੍ਰੈਕਟੀਕਲੀ ਹੋਵੇਗਾ ਤਾਂ ਉਹ ਕਿਸ ਤਰ੍ਹਾਂ ਹੋਵੇਗਾ?
Basically it's a political move. ਜਿਹੜਾ FIR ਹੋ ਜਾਂਦਾ ਹੈ, ਕੈਂਸਲੇਸ਼ਨ ਹੋ ਗਿਆ, ਕੈਂਸਲੇਸ਼ਨ ਦਾ ਇੱਕ ਪ੍ਰੋਸੀਜਰ ਹੁੰਦਾ ਹੈ ਜਿਹਦੇ ਜੁਡੀਸ਼ੀਅਰੀ ਵੀ ਥੋੜੀ ਇਨਵੋਲਵ ਹੁੰਦੀ ਹੈਗੀ ਹੈ। It is just a political move, nothing more, nothing less.
ਜੀ ਜੀ।
ਲੋਕਾਂ ਨੂੰ ਸਿਰਫ ਉਹਨਾਂ ਨੂੰ ਫਿਰ ਇੱਕ ਵਾਰੀ ਹੋਰ ਸ਼ਾਇਦ ਮੂਰਖ ਬਣਾਉਣੇ ਦੀ ਜਿਹੜੀ ਗੱਲ ਹੁੰਦੀ ਹੈਗੀ ਹੈ, ਜਸਟ that. Cases ਜਿਹੜੇ ਹੈਗੇ ਨੇ ਰਫਾ ਦਫਾ ਹੋ ਜਾਣਗੇ, ਮੁੱਕ ਜਾਣਗੇ, yes, but through judicial process.
ਜੀ। ਸ਼ਸ਼ੀਕਾਂਤ ਜੀ, ਕੋਈ ਹੋਰ ਜਿਹੜਾ ਮੈਸੇਜ ਤੁਸੀਂ ਸਾਡੇ NRI ਵੀਰਾਂ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਇਸ ਪੂਰੇ ਸਿਲਸਿਲੇ ਨੂੰ ਲੈ ਕੇ, ਤੁਸੀਂ ਕਰ ਸਕਦੇ ਹੋ।
ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਅੱਜ ਦੀ ਤਰੀਕ 'ਚ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਹੈਗੇ ਨੇ, ਉਹਦੇ ਬਾਰੇ ਤੁਸੀਂ ਸਾਰੇ ਜਿਸ ਤਰ੍ਹਾਂ ਪਹਿਲੇ ਵੀ ਕਿਹਾ ਹੈਗਾ, ਜਿੱਥੇ ਵੀ ਬਹਿ ਕੇ ਵਿਚਾਰ ਕਰੋ, ਚਾਹੇ ਸੋਸ਼ਲੀ ਹੈਗਾ, ਰੇਡੀਓ ਦੇ ਰਾਹੀਂ ਹੈਗਾ, ਜਿਹੜੇ ਗੁਰਦੁਆਰੇ ਹੈਗੇ ਨੇ ਉੱਥੇ ਅਸੀਂ ਜਾਂਦੇ ਹੈਗੇ ਆ, ਗੁਰੂ ਘਰ ਜਾਂਦੇ ਹੈਗੇ ਆ, ਉੱਥੇ ਬਹਿ ਕੇ ਗੱਲਬਾਤ ਹੁੰਦੀ ਹੈਗੀ ਹੈ, ਵਿਚਾਰ ਕਰੋ। ਔਰ ਇਸ ਵੇਲੇ ਪੂਰਾ ਪੰਜਾਬੀ ਸਮਾਜ ਜਿਹੜਾ ਹੈਗਾ, ਮੈਂ ਸਿੱਖੀ ਦੀ ਗੱਲ ਨਹੀਂ ਕਰ ਰਿਹਾ ਹੈਗਾ, ਕਿਉਂਕਿ ਇੱਥੇ ਹਰ ਪੰਜਾਬੀ ਜਿਹੜਾ ਹੈਗਾ ਉਹ ਪਿਸਿਆ ਜਾ ਰਿਹਾ ਹੈਗਾ। ਜ਼ਰੂਰਤ ਹੈਗੀ ਹੈ ਸਾਰਿਆਂ ਨੂੰ ਇਕੱਠੇ ਹੋਣ ਦੀ, ਚਾਹੇ ਕੋਈ ਵੀ ਕਮਿਊਨਿਟੀ ਹੈਗੀ ਹੈ, ਚਾਹੇ ਕੁਛ ਵੀ ਹੈਗਾ, ਐਂਡ ਇੱਕ ਪੀਸਫੁਲ ਤਰੀਕੇ ਨਾਲ ਡੈਮੋਕ੍ਰੈਟਿਕ ਤਰੀਕਾ ਆ ਰਿਹਾ ਹੈਗਾ। ਔਰ ਇੰਨੇ ਸਮਾਂ ਤੁਸੀਂ ਵੇਖਿਆ ਹੈਗਾ ਕਿ ਕੀ ਕੁਛ ਹੋਇਆ ਹੈਗਾ, ਹੁਣ ਉਹਦਾ ਬਦਲਾ ਕੱਢਣ ਦਾ ਟਾਈਮ ਆ ਗਿਆ 2017 ਦੇ ਵਿੱਚ। ਫਿਰ ਪੋਲੀਟੀਕਲ ਗਿਮਿਕਰੀ ਹੋਏਗੀ, ਫਿਰ ਬਹੁਤ ਕੁਝ ਇਸ ਤਰ੍ਹਾਂ ਦਾ ਹੋਏਗਾ ਜਿਹਦੇ ਵਿੱਚ ਪੰਜਾਬੀ ਜਿਹੜੇ ਅਸੀਂ ਭੋਲੇ ਹੁੰਦੇ ਹੈਗੇ ਆ ਕਿ ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ, ਫਿਰ ਸ਼ੁਰੂ ਹੋ ਜਾਏਗਾ। ਪਰ ਜਿਹੜਾ ਕੁਝ ਚੱਲ ਰਿਹਾ ਹੈਗਾ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਫੈਸਲਾ ਕਰਕੇ ਫਿਰ ਇੱਕ ਨਿਸ਼ਚੈ ਕਰਕੇ ਫਿਰ 2017 ਚ ਕਰਨਾ ਹੋਏਗਾ। ਕੀ ਕਰਨਾ ਹੈਗਾ? ਕਿਉਂਕਿ ਅਗਲੇ 5 ਵਰ੍ਹੇ ਤੁਸੀਂ ਜੀਣਾ ਚਾਹੁੰਦੇ ਹੈਗੇ ਹੋ, ਮਰਨਾ ਚਾਹੁੰਦੇ ਹੈਗੇ ਹੋ, ਇਹ ਸਾਡੇ ਆਪਣੇ ਹੱਥ 'ਚ ਹੈਗਾ।
ਜੀ, ਇਹ ਸਨ ਪੰਜਾਬ ਤੋਂ ਸਾਬਕਾ ਡੀਜੀਪੀ ਪੰਜਾਬ ਸ਼ਸ਼ੀਕਾਂਤ, ਜਿਨ੍ਹਾਂ ਨੇ ਆਪਦੇ ਬੜੇ ਡੂੰਘੇ ਅਤੇ ਵੈਲਿਊਏਬਲ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ। ਵਾਕਈ ਇਹਨਾਂ ਦੀ ਗੱਲਾਂ ਵਿਚਾਰਨਯੋਗ ਨੇ। ਡੀਜੀਪੀ ਸ਼ਸ਼ੀਕਾਂਤ ਜੀ, ਤੁਹਾਡਾ ਰੇਡੀਓ Qaumi Awaaz ਨਾਲ ਜੁੜਨ ਲਈ ਬਹੁਤ-ਬਹੁਤ ਸਵਾਗਤ। ਅਸੀਂ ਆਸ ਕਰਦੇ ਹਾਂ ਕਿ ਸਾਡੇ ਜਿਹੜੇ ਲਿਸਨਰਸ ਨੇ, ਉਹਨਾਂ ਨੇ ਕੋਈ ਨਾ ਕੋਈ ਮੈਸੇਜ ਤੁਹਾਡੇ ਤੋਂ ਰਿਸੀਵ ਕੀਤਾ ਹੋਵੇਗਾ।
ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਹ ਸਨ ਪੰਜਾਬ ਤੋਂ ਡੀਜੀਪੀ ਸ਼ਸ਼ੀਕਾਂਤ ਜੀ, ਜਿਨ੍ਹਾਂ ਨੇ ਸਾਡੇ ਨਾਲ ਪੂਰੀ ਟੈਕਨੀਕੈਲਿਟੀ ਦੇ ਉੱਤੇ ਵਰਕਆਊਟ ਕੀਤਾ ਹੈ ਕਿ ਕਿੱਦਾਂ ਪੁਲਿਸ ਜਿਹੜੀ ਆ ਇੱਕ ਮੌਬ ਦੇ ਉੱਤੇ ਗੋਲੀ ਚਲਾ ਸਕਦੀ ਹੈ, ਕਿ ਜਿਹੜੀ ਇਹ ਘਟਨਾ ਵਾਪਰੀ ਹੈ ਇਹ ਖੁਦ ਮੁਖਤਿਆਰੇ ਹੋ ਗਈ ਹੈ ਕਿ ਇਹਦੀ ਪਲੈਨਿੰਗ ਬਹੁਤ ਪਹਿਲਾਂ ਹੀ ਹੋ ਚੁੱਕੀ ਸੀ। ਜੀ ਗੁਰਤੇਜ ਜੀ, ਤੁਸੀਂ ਆਪਦੇ ਵਿਚਾਰ ਰੱਖ ਸਕਦੇ ਹੋ।
ਬਿਲਕੁਲ ਜੀ, ਸ਼ਸ਼ੀਕਾਂਤ ਬਹੁਤ ਸਾਰੇ ਸਰਕਾਰ ਦੇ ਉੱਚ ਅਹੁਦਿਆਂ ਦੇ ਉੱਤੇ ਰਹੇ ਨੇ। ਅਫਸਰਸ਼ਾਹੀ ਦਾ ਉਹਨਾਂ ਨੂੰ ਪਤਾ ਕਿ ਕੰਮ ਕਰਨ ਦਾ ਢੰਗ ਕੀ ਹੁੰਦਾ, ਕਿਵੇਂ ਅਫਸਰਸ਼ਾਹੀ ਸਰਕਾਰ ਦੇ ਅੰਦਰ ਵੜ ਕੇ ਥੱਲੇ ਲਾ ਕੇ ਕੰਮ ਕਰਦੀ ਹੈ। ਪਰ ਕੁਝ ਸ਼ਸ਼ੀਕਾਂਤ ਵਰਗੇ ਦਲੇਰ ਵੀ ਨੇ ਜਿਹੜੇ ਕਰੰਟ ਜੋ ਸਰਕਾਰ ਦੇ ਵਿੱਚ ਕੈਬਨਿਟ ਦਰਜੇ ਦੇ ਮੰਤਰੀ ਹੁੰਦੇ ਆ, ਜਦੋਂ ਫਿਰ ਇਹਨਾਂ ਨੇ ਛਿੱਤਰਪੋਲਾ ਗੱਲ ਕਰਨ ਦੀ ਗੱਲ ਆਉਂਦੀ ਹੈ, ਉਹਨਾਂ ਤੋਂ ਵੀ ਗੱਲਾਂ ਕਢਵਾਉਣ ਦੇ ਲਈ ਇਹ ਜਾਣੇ ਜਾਂਦੇ ਨੇ। ਸੋ ਉਹ ਸਾਰੇ ਸਿਸਟਮ ਨੂੰ ਇਹ ਜਾਣਦੇ ਨੇ ਤੇ ਜਦੋਂ ਐਕਸਪੋਜ਼ ਕਰਦੇ ਨੇ ਉਹ ਸਿਸਟਮ ਨੂੰ, ਫਿਰ ਉਹ ਕਿਸੇ ਦਾ ਕੋਈ ਲਿਹਾਜ਼ ਨਹੀਂ ਕਰਦੇ। ਬੜੇ ਚਿਰਾਂ ਤੋਂ ਉਹ ਡਰੱਗ ਦੇ ਮਸਲੇ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਇਨਫੋਰਮੇਸ਼ਨ ਦਿੱਤੀਆਂ ਸਨ, ਜੋ ਆਮ ਰੂਪ ਦੇ ਵਿੱਚ ਪਹਿਲਾਂ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਅੰਦਰ ਸਿਸਟਮ ਚੱਲਦਾ। ਸੋ ਸ਼ਸ਼ੀਕਾਂਤ ਭਾਵੇਂ ਕਿ ਉਹ ਅੱਜ ਹੁਣ ਪੋਲੀਟੀਕਲ ਤੌਰ ਦੇ ਉੱਤੇ ਉਹਨਾਂ ਨੇ ਵਿਚਰਨਾ ਸ਼ੁਰੂ ਕਰ ਦਿੱਤਾ ਹੈ, ਪਰ ਫਿਰ ਵੀ ਜੋ ਸੋਸ਼ਲ ਐਕਟੀਵਿਟੀਜ਼ ਨੇ ਉਹਨਾਂ ਦੀਆਂ, ਉਹ ਬਾਖੂਬੀ ਚੱਲਦੀਆਂ ਰਹਿੰਦੀਆਂ ਨੇ।